ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ, ਆਲੂ ਨਾ ਬਿਲਕੁਲ ਜਾਮਣ ਵਰਗਾ ਆਲੂ ਹੈ। ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਹੋਰ ਕਿਤੇ ਲੱਗਿਆ ਹੋਊਗਾ। ਤੁਹਾਨੂੰ ਪਿੰਡ ਮੱਤੇ ਦੇ ਵਿੱਚ ਹੀ ਇਹ ਆਲੂ ਜਿਹੜਾ ਮਿਲੂਗਾ। ਤੇ ਅਗਲੇ ਸਾਲ ਬਈ ਹੋਰ ਵਧਾ ਰਹੇ ਹੋ?
ਹਾਂਜੀ, ਹੋਰ ਵਧਾਵਾਂਗੇ। ਤੇ ਸ਼ੂਗਰ ਫ੍ਰੀ ਆਲੂ ਸਟੋਰੇਜ ਦੇ ਵਿੱਚ ਜਾ ਕੇ ਮਿੱਠਾ ਬਣ ਜਾਂਦਾ, ਪਰ ਇਹਦਾ ਟੇਸਟ ਉਦਾਂ ਹੀ ਰਹੂਗਾ, ਮਿਠਾਸ ਨਹੀਂ ਆਊਗੀ।
ਓਕੇ, ਠੀਕ ਹੈ ਬਈ। ਜਿਵੇਂ ਹੋਰ ਕਈ ਵੈਰਾਈਟੀਆਂ, ਚਲੋ ਆਪਾਂ ਨਾਂ ਨਹੀਂ ਲੈਂਦੇਗੇ।
ਹਾਂਜੀ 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 ਸ਼ੂਗਰ ਫ੍ਰੀ ਆਲੂ ਹੈਗੇ ਆ, ਪਰ ਉਹ ਮਿਠਾਸ ਹੋ ਜਾਂਦੀ ਉਹਨਾਂ ਦੇ ਵਿੱਚ ਜਦੋਂ ਆਪਾਂ ਸਟੋਰੇਜ ਕਰਦੇ ਆ।
ਹਾਂਜੀ ਹਾਂ, ਠੀਕ ਹੈ ਜੀ। ਓਕੇ, ਇਹ ਮਿੱਠਾ ਨਾ ਹੋ।
ਹਾਂਜੀ, ਇਹ ਮਿੱਠਾ ਨਹੀਂ ਹੋਊਗਾ ਜੀ, ਉੱਦਾਂ ਹੀ।
ਠੀਕ ਹੈ ਬਈ। ਤੇ ਇੱਕ ਢਿੱਲਾ ਵੀ ਨਹੀਂ ਪੈਂਦਾ ਬਈ?
ਹੋਰ ਬਹੁਤ ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਮੌਜੂਦ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮੱਤੇ ਦੇ ਵਿੱਚ। ਮੱਤੇ ਦੇ ਵਿੱਚ ਆਪਣੇ ਕਿਸਾਨ ਵੀਰ ਨੇ ਜਿਹੜੀ ਆਲੂਆਂ ਦੀ ਇੱਕ ਵੱਖਰੀ ਵੈਰਾਈਟੀ ਲਾਈ ਹੈ। ਇਹ ਵੈਰਾਈਟੀ ਦੀ ਕਿ ਜੇ ਗੱਲ ਕਰੀਏ ਤਾਂ ਸ਼ੂਗਰ ਵਾਲੇ ਮਰੀਜ਼ਾਂ ਲਈ ਇਹ ਬਹੁਤ ਗੁਣਕਾਰੀ ਹੈ, ਇੱਕ ਮੈਡੀਸਨ ਦਾ ਹੀ ਕੰਮ ਕਰਦੀ ਹੈ। ਤੇ ਇਕੱਲੇ ਸ਼ੂਗਰ ਵਾਲਿਆਂ ਲਈ ਨਹੀਂ, ਇਹ ਹੋਰ ਵੀ ਬਹੁਤ ਇਹਦੇ ਚ ਗੁਣ ਹੈ, ਹਰ ਇੱਕ ਇਹਨੂੰ ਖਾ ਸਕਦਾ। ਤੇ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਦੇ 'ਚ ਕੀ ਫਰਕ ਹੈ, ਆਪਣੇ ਨਾਲ ਬਾਈ ਜਿਹੜੀ ਇਹ ਖੇਤੀ ਸਾਂਭਦੇ ਆ ਉਹਨਾਂ ਤੋਂ ਜਾਣਕਾਰੀ ਲਵਾਂਗੇ। ਇਹਨਾਂ ਨੂੰ 3 ਸਾਲ ਹੋ ਗਏ ਵੈਰਾਈਟੀ ਲਾਉਂਦਿਆਂ ਨੂੰ। ਤੇ ਜਿਹੜੇ ਬਾਈ ਆਪ ਅੱਜ ਕਿਤੇ ਕੰਮਕਾਰ 'ਚ ਬਿਜੀ ਸੀਗੇ, ਆਪਾਂ ਨੂੰ ਮਿਲ ਨਹੀਂ ਸਕੇ, ਤੇ ਪਰ ਬਾਈ ਨੂੰ ਇਹਦੇ ਬਾਰੇ ਜਾਣਕਾਰੀ ਪੂਰੀ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਬਾਈ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਕੀ ਨਾਮ ਹੈ ਬਾਈ ਆਪਣਾ?
ਸੰਦੀਪ ਸਿੰਘ ਜੀ।
ਠੀਕ ਹੈ ਜੀ। ਤੇ ਬਾਈ ਜੀ, ਜੇ ਆਪਾਂ ਆਲੂ ਦੀ ਗੱਲ ਕਰੀਏ ਤਾਂ ਖੇਤੀ ਫਿਰ ਤੁਸੀਂ ਸਾਂਭਦੇ ਹੋ ਆਲੂਆਂ ਦੀ?
ਹਾਂਜੀ ਹਾਂਜੀ, ਸਾਰੇ ਬੰਦੇ ਜੋ ਨਾਲ ਖੜੇ ਸਾਰੇ ਰਲ ਕੇ।
ਠੀਕ ਹੈ ਜੀ। ਤੇ ਇਹ ਵੈਰਾਈਟੀ ਬਾਈ ਜੀ ਆਪਾਂ ਨੂੰ ਲਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ?
ਇਹ ਅਸੀਂ ਬੀਜ ਤਿਆਰ ਕੀਤਾ ਜੀ ਥੋੜ੍ਹਾ ਥੋੜ੍ਹਾ ਕਰਕੇ, ਮਤਲਬ ਕਿ ਪਹਿਲੇ ਸਾਲ ਕੋਈ ਕਨਾਲਾਂ ਦੇ ਵਿੱਚ, ਫਿਰ ਪਿਛਲੀ ਵਾਰ ਥੋੜ੍ਹਾ 3 ਕਿੱਲੇ ਹੋ ਗਿਆ, ਐਤਕੀ ਮਤਲਬ ਕਿ 26 ਏਕੜ ਲਾਇਆ ਜੀ।
ਠੀਕ ਹੈ ਜੀ। ਠੀਕ ਹੈ। ਓਕੇ, 26 ਕਿੱਲੇ ਲੱਗਿਆ ਜਾਨੀ।
ਹਾਂਜੀ,
ਇਹ ਕੀ ਵੈਰਾਈਟੀ ਦਾ ਕੀ ਨਾਮ ਬਈ?
ਇਹ ਪਰਪਲ Patato ਜੀ।
ਪਰਪਲ Patato ਜਾਂ ਕੁਫਰੀ ਜਾਮਣੀ?
ਹਾਂਜੀ, ਇੰਡੀਅਨ ਨੇਮ ਆਪਾਂ ਕੁਫਰੀ ਜਾਮਣੀ ਕਹਿ ਸਕਦੇ ਹਾਂ।
ਠੀਕ ਹੈ।
ਹਾਂਜੀ,
ਇੰਡੀਅਨ ਦੇ ਵਿੱਚ ਜਿਹੜਾ ਇਹਦਾ ਨਾਂ ਹੈਗਾ ਕੁਫਰੀ ਜਾਮਣੀਆਂ, ਕੁਫਰੀ ਜਾਮਣੀਆਂ।
ਕੁਫਰੀ ਜਾਮਣੀ।
ਤੇ ਬਾਈ ਜੇ ਵੈਰਾਈਟੀ ਦੀ ਗੱਲ ਕਰੀਏ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ ਇਹਦਾ ਕਿੰਨਾ ਕੁ ਫਰਕ ਆ ਵੀ ਦਿਨ ਕਿੰਨੇ ਕੁ ਲੈਂਦੀ, ਵੱਧ ਲੈਂਦੀ ਜਾਂ ਘੱਟ?
ਦਿਨ ਦੂਸਰੀ ਵੈਰਾਈਟੀ ਨਾਲੋਂ ਘੱਟ ਲਊਗੀ ਜੀ, ਬਾਕੀ ਖਾਦ ਪਦਾਰਥ ਸਾਰਾ ਕੁਝ ਬਰਾਬਰ ਦਾ, ਤੇ ਝਾੜ ਦਾ ਮਤਲਬ ਕਿ 100 ਗੱਟਾ ਪਲੱਸ ਜਾਊਗਾ ਜੀ।
ਓਕੇ ਓਕੇ ਓਕੇ,
ਹਾਂਜੀ, ਦੂਸਰੀ ਵੈਰਾਈਟੀ ਨਾਲੋਂ 200 ਨਿਕਲਦਾ, ਇਹਦਾ 300 ਝਾੜ ਆਊਗਾ ਜੀ।
ਠੀਕ ਹੈ ਬਈ।
ਹਾਂਜੀ
ਤੇ ਬਾਈ ਜੇ ਆਪਾਂ ਗੱਲ ਕਰੀਏ ਬਈ ਇਹਦੇ ਗੁਣ ਦੀ, ਕੁਛ ਤਾਂ ਮੈਂ ਦੱਸਦਾ ਵੀ ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਬੈਸਟ ਹੈ, ਹੋਰ ਇਹਦੇ ਚ ਕੀ ਗੁਣ ਹੈ?
ਹਾਂਜੀ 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 ਹਾਂਜੀ, ਬਸ ਇੱਕ ਤਾਂ ਝਾੜ ਵੱਧਦਾ ਜੀ ਇਹਦਾ, ਤੇ ਮਰੀਜ਼ਾਂ ਦੇ ਲਈ ਬਹੁਤ ਵਧੀਆ, ਖਾਣ ਦੇ ਵਿੱਚ ਬਹੁਤ ਟੇਸਟ ਹੈ ਮਤਲਬ ਕਿ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ, ਆਲੂ ਨਾ ਬਿਲਕੁਲ ਜਾਮਣ ਵਰਗਾ ਆਲੂ ਹੈ। ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਹੋਰ ਕਿਤੇ ਲੱਗਿਆ ਹੋਊਗਾ। ਤੁਹਾਨੂੰ ਪਿੰਡ ਮੱਤੇ ਦੇ ਵਿੱਚ ਹੀ ਇਹ ਆਲੂ ਜਿਹੜਾ ਮਿਲੂਗਾ। ਤੇ ਅਗਲੇ ਸਾਲ ਬਈ ਹੋਰ ਵਧਾ ਰਹੇ ਹੋ?
ਹਾਂਜੀ, ਹੋਰ ਵਧਾਵਾਂਗੇ। ਤੇ ਸ਼ੂਗਰ ਫ੍ਰੀ ਆਲੂ ਸਟੋਰੇਜ ਦੇ ਵਿੱਚ ਜਾ ਕੇ ਮਿੱਠਾ ਬਣ ਜਾਂਦਾ, ਪਰ ਇਹਦਾ ਟੇਸਟ ਉਦਾਂ ਹੀ ਰਹੂਗਾ, ਮਿਠਾਸ ਨਹੀਂ ਆਊਗੀ।
ਓਕੇ, ਠੀਕ ਹੈ ਬਈ। ਜਿਵੇਂ ਹੋਰ ਕਈ ਵੈਰਾਈਟੀਆਂ, ਚਲੋ ਆਪਾਂ ਨਾਂ ਨਹੀਂ ਲੈਂਦੇਗੇ।
ਹਾਂਜੀ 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 ਸ਼ੂਗਰ ਫ੍ਰੀ ਆਲੂ ਹੈਗੇ ਆ, ਪਰ ਉਹ ਮਿਠਾਸ ਹੋ ਜਾਂਦੀ ਉਹਨਾਂ ਦੇ ਵਿੱਚ ਜਦੋਂ ਆਪਾਂ ਸਟੋਰੇਜ ਕਰਦੇ ਹਾਂ।
ਹਾਂਜੀ ਹਾਂ, ਠੀਕ ਹੈ ਜੀ। ਓਕੇ, ਇਹ ਮਿੱਠਾ ਨਾ ਹੋ।
ਹਾਂਜੀ, ਇਹ ਮਿੱਠਾ ਨਹੀਂ ਹੋਊਗਾ ਜੀ, ਉੱਦਾਂ ਹੀ।
ਠੀਕ ਹੈ ਬਈ। ਤੇ ਇੱਕ ਢਿੱਲਾ ਵੀ ਨਹੀਂ ਪੈਂਦਾ ਬਈ?
ਹੋਰ ਬਹੁਤ ਸਾਰੇ। ਹਾਂਜੀ ਬਿਲਕੁਲ, ਔਰ ਖਰਾਬ ਬਹੁਤ ਜ਼ਿਆਦਾ ਘੱਟ ਹੁੰਦਾ ਇਹ। ਹਾਂਜੀ, ਮਤਲਬ ਇੱਦਾਂ ਵਰਾਇਟੀ ਐਂ ਪਈ ਆ ਤਾਂ ਹੀ ਸਾਲ ਭਰ ਐਂ ਰਹੂਗੀ।
ਠੀਕ ਹੈ ਜੀ। ਠੀਕ ਹੈ ਬਈ।
ਹਾਂਜੀ,
ਤੇ ਹੋਰ ਬਈ ਇਹਦੇ ਆਲੂ ਜਿਵੇਂ ਹੁਣ ਕੱਲਾ ਆਪਾਂ ਇਹੀ ਲਾਇਆ ਜਾਂ ਹੋਰ ਵੈਰਾਈਟੀਆਂ ਵੀ ਲਾਈਆਂ?
ਨਹੀਂ, ਸਾਡੇ ਕੋਲ ਹੋਰ ਵੀ ਬਹੁਤ ਵੈਰਾਈਟੀਆਂ ਜੀ। ਹਾਂਜੀ
ਠੀਕ ਹੈ ਬਈ। ਕਿਸਾਨ ਵੀਰੋ, ਵਿਖਾਉਣੇ ਆ ਤੁਹਾਨੂੰ ਜਿਹੜੀ ਆਲੂ ਚੁਗ ਰਹੀਆਂ ਆਪਣੀਆਂ ਬੀਬੀਆਂ, ਤੇ ਆਲੂਆਂ ਦੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੱਟੇ ਭਰੇ ਪਏ ਆ। ਤੁਸੀਂ ਗੱਟਿਆਂ ਨੂੰ ਵੇਖ ਕੇ ਹੀ ਅੰਦਾਜ਼ਾ ਲਾ ਲਿਆ ਹੋਊਗਾ ਬਈ ਯਾਰ ਕਿੰਨਾ ਕੁ ਝਾੜ ਹੋਊਗਾ। ਤੇ ਬਾਕੀ ਆਪਾਂ ਬਾਈ ਤੋਂ ਵੀ ਪੁੱਛਦੇ ਆ। ਬਾਈ, ਜਿਹੜੇ ਥੱਲੇ ਤੁਸੀਂ ਹੈਰੋ ਕੀ ਮਾਰਦੇ, ਹਲ ਹੈਰੋ ਮਾਰਦੇ ਹੋ?
ਹਾਂਜੀ, ਹੈਰੋ ਮਾਰ ਕੇ ਪਹਿਲਾਂ ਉੱਦਾਂ ਚੁਗਾਂਗੇ ਤੇ ਫਿਰ ਉਸ ਤੋਂ ਬਾਅਦ ਹੈਰੋ ਨਾਲ ਕੱਢਿਆ ਜਾਊਗਾ।
ਹਾਂਜੀ।
ਮਤਲਬ ਕਿ 300 375 ਗੱਟਾ ਤਾਂ ਇਦਾਂ ਹੀ ਕਿੱਲੇ ਦਾ ਸਾਡੇ ਮਤਲਬ ਕਿ ਗਿਣਤੀ ਚ ਆ ਜਾਣਾ।
ਪਹਿਲੀ ਪਹਿਲੀ ਵਾਰੀ ਜਦੋਂ ਮਾਰਦੇ ਹੋ,
ਉਸ ਤੋਂ ਬਾਅਦ ਹਾਂਜੀ 40-45 ਗੱਟੇ ਫੇਰੀ ਦੇ ਵਿੱਚੋਂ ਨਿਕਲ ਜਾਂਦੇ ਜੀ ਇਹਦੇ।
ਦੁਬਾਰਾ ਜਦੋਂ ਫੇਰ ਮਾਰਦੇ ਹੋ?
ਹਾਂਜੀ ਹਾਂਜੀ, ਥੋੜਾ ਜਿਹਾ ਮਤਲਬ ਕਿ ਮਿੱਟੀ ਦੇ ਵਿੱਚ ਥੋੜਾ ਜਿਹਾ ਰੰਗ ਇਹਦਾ ਮਤਲਬ ਦਿਖਾਈ ਘੱਟ ਦਿੰਦਾ, ਫਿਰ ਉਹ 40-45 ਗੱਟੇ ਪਰ ਏਕੜ ਫਿਰ ਵੀ ਨਿਕਲ ਜਾਣਗੇ ਜੀ ਫੇਰੀ ਦੇ ਵਿੱਚ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਬਈ, ਠੀਕ ਹੈ।
ਹਾਂਜੀ, ਬਾਕੀ ਆਹ ਦੇਖ ਸਕਦੇ ਹੋ ਤੁਸੀਂ ਵੀ।
ਬਾਕੀ ਆਲੂ ਦਾ ਸਾਈਜ਼ ਵੀ ਦੇਖ ਸਕਦੇ ਹੋ ਬਈ, ਪੂਰਾ ਡਬਲ ਆ ਯਾਰ, ਐਡਾ ਘੱਟ ਵੀ ਨਹੀਂ ਛੋਟਾ ਵੀ ਨਹੀਂ, ਹਨਾ?
ਹਾਂਜੀ ਹਾਂਜੀ, ਫਿਰ ਤੁਸੀਂ ਆਹ ਦੇਖ ਲਓ ਏਰੀਆ ਆਪਣਾ ਸਾਹਮਣੇ ਆ, ਇੰਨੇ ਥਾਂ ਦੇ ਵਿੱਚ ਗੱਟੇ ਆਪਾਂ ਗਿਣੀਏ ਤਾਂ ਮਤਲਬ ਕਿ 1.5 ਕਿੱਲਾ ਥਾਂ ਹੋਊਗਾ, ਇਹ 500 ਗੱਟੇ ਦਾ ਸਮਥਿੰਗ ਪਿਆ ਜੀ।
ਹਾਂ ਹਾਂ, ਨਹੀਂ ਸਹੀ ਹੈ ਬਈ, ਸਹੀ ਹੈ।
ਹਾਂਜੀ
ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ, ਪਹਿਲਾਂ ਤਾਂ ਹੁੰਦਾ ਸੀਗਾ ਦੱਬ ਕੇ ਵਾਹ ਤੇ ਰੱਜ ਕੇ ਖਾ। ਜਿਹੜੀ ਹੁਣ ਦੀ ਖੇਤੀ ਹੈ ਨਾ, ਇਹ ਹੈਗੀ ਹੈ ਦਿਮਾਗ ਨਾਲ ਕਰ ਤੇ ਰੱਜ ਕੇ ਖਾ। ਆਈ ਹੈ ਨਾ ਬਈ?
ਹਾਂਜੀ ਹਾਂਜੀ
ਆ ਹੁਣ ਦਿਮਾਗੀ ਗੱਲ ਹੀ ਹੈ ਯਾਰ। ਹੁਣ ਜਿਹੜੀ ਤੁਸੀਂ ਵੈਰਾਈਟੀ ਵੱਖਰੀ ਲਿਆਏ ਹੋ, ਅੱਗੇ ਕੌਣ ਜਾਣਦਾ ਸੀਗਾ?
ਹਾਂਜੀ ਹਾਂਜੀ ਹਾਂਜੀ
ਹੁਣ ਬਾਈ ਆਪ ਪੜ੍ਹਿਆ ਲਿਖਿਆ, ਜਿਵੇਂ ਚੰਡੀਗੜ੍ਹ ਹੀ ਰਹਿੰਦਾ, ਉਹੀ ਬਾਈ ਲੈ ਕੇ ਆਏ ਵੈਰਾਈਟੀ।
ਹਾਂਜੀ ਹਾਂਜੀ ਹਾਂਜੀ, ਉਹੀ ਲੈ ਕੇ ਆਏ।
ਠੀਕ ਹੈ ਬਈ।
ਹਾਂਜੀ
ਜੇ ਕਿਸਾਨ ਵੀਰੋ ਆਪਾਂ ਮਾਲਕ ਦੀ ਗੱਲ ਕਰੀਏ ਤਾਂ ਬਾਈ ਚੰਡੀਗੜ੍ਹ ਹੀ ਰਹਿੰਦਾ।
ਹਾਂਜੀ,
ਬਾਈ ਨਾਲ ਵੀ ਪਹਿਲਾਂ ਇੱਕ ਦੋ ਵਾਰੀ ਅਸੀਂ ਮਿਲੇ ਸੀਗੇ ਤੇ ਉਦੋਂ ਵੀਡੀਓ ਨਹੀਂ ਬਣਾਈ ਗਈ, ਤੇ ਬਾਈ ਦੱਸਦਾ ਸੀਗਾ ਵੀ ਜਿਹੜੀ ਇਹ ਆਲੂ ਦੀ ਵੈਰਾਈਟੀ ਆ, ਚੰਡੀਗੜ੍ਹ ਦੇ ਵਿੱਚ ਲਾਂਚ ਕੀਤਾ ਸੀਗਾ 2022 ਚ ਬਈ, 2023 ਦੇ ਵਿੱਚ ਇਹ ਆਲੂ ਲਾਂਚ ਕੀਤਾ ਗਿਆ ਸੀਗਾ ਚੰਡੀਗੜ੍ਹ ਦੇ ਵਿੱਚ।
2023 ਚ, 23 ਚ, 23 ਚ ਜੀ,
ਦਿੱਲੀ ਦੇ ਵਿੱਚ ਬਈ 2014 ਚ
14 ਦੇ ਵਿੱਚ ਮਤਲਬ ਕਿ ਥੋੜੇ ਥੋੜੇ ਬਹੁਤ ਮਤਲਬ ਕਿ ਸੀਡ ਦੇ ਵਗੈਰਾ ਹੀ ਆਉਂਦਾ, ਉੱਦਾਂ ਨਹੀਂ।
ਥੋੜਾ ਥੋੜਾ,
ਹਾਂਜੀ, ਇੰਪੋਰਟ ਹੁੰਦਾ।
ਠੀਕ ਹੈ, ਤੇ ਥੋੜਾ ਥੋੜਾ ਜਾਣੀ ਵੀ ਦਿੱਤਾ ਗਿਆ ਸੀਗਾ।
ਹਾਂਜੀ
ਤੇ ਇਹ ਬਾਈਆਂ ਨੂੰ ਹੋ ਗਏ 3 ਸਾਲ ਲਾਉਂਦੇ ਨੂੰ।
ਹਾਂਜੀ ਹਾਂਜੀ ਹਾਂਜੀ, ਕਨਾਲਾਂ ਦੇ ਵਿੱਚ।
ਪਹਿਲੇ ਸਾਲ ਥੋੜਾ ਹੀ ਮਿਲਿਆ ਸੀ ਬਈ, ਹਨਾ? ਇਹ ਬਾਈ ਚੰਡੀਗੜ੍ਹੋਂ ਲਏ ਸੀ।
ਹਾਂ, ਸ਼ਾਇਦ ਚੰਡੀਗੜ੍ਹੋਂ, ਪਰ ਕਨਫਰਮ ਨਹੀਂ ਗਾ।
ਠੀਕ ਹੈ, ਠੀਕ ਹੈ, ਠੀਕ ਹੈ ਬਈ।
ਹਾਂਜੀ।
ਬਾਕੀ ਕਿਸਾਨ ਵੀਰੋ, ਤੁਸੀਂ ਵੀ ਦੱਸੋ ਵੀ ਤੁਹਾਡੇ ਤਜਰਬੇ ਮੁਤਾਬਕ ਇਹ ਵੈਰਾਈਟੀ ਕਿਵੇਂ ਰਹੂਗੀ ਬਈ, ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਤੇ ਬਾਕੀ ਬਾਈਆਂ ਦੇ ਵੀ ਆਪਣੇ ਤਾਂ ਪੂਰੀ ਕਾਮਯਾਬ ਹੈ ਵੀ ਵਧੀਆ ਵੈਰਾਈਟੀ ਲੱਗੀ ਹੈ, ਕਿਉਂ ਝਾੜ ਵੀ ਬਾਈ ਦੱਸਿਆ ਵੀ 100 ਗੱਟਾ ਪਲੱਸ ਨਿਕਲਦਾ।
ਹੂੰ ਹੂੰ। ਬਾਕੀ ਆਲੂ ਦੀ ਖੇਤੀ ਹੈ ਜਿਹੜੀ, ਇਹ ਮਤਲਬ ਕਿ ਮਿਹਨਤ ਬਹੁਤ ਜ਼ਿਆਦਾ ਭਾਲਦੀ ਹੈ ਜੀ। ਜੇ ਆਪਾਂ ਹੁਣ ਖਰਚੇ ਗਿਣਨ ਲੱਗ ਜਾਂਗੇ, ਫਿਰ ਉਹ ਬੰਦਾ ਆਲੂ ਦੀ ਖੇਤੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ।
ਓਕੇ, ਹਾਂਜੀ,
ਹਾਂਜੀ, ਮਿਹਨਤ ਬਹੁਤ ਜ਼ਿਆਦਾ ਭਾਲਦੇ ਆ।
ਠੀਕ ਹੈ ਬਈ, ਓਕੇ ਓਕੇ।
ਹਾਂਜੀ, ਫਿਰ
ਇਹ ਹੈ ਤਾਂ ਬਈ 3 ਕੁ ਮਹੀਨਿਆਂ ਦੀ ਹੁੰਦੀ ਖੇਤੀ?
ਹਾਂ, ਬਸ ਸਮਝ ਲਓ ਨਵੰਬਰ ਦੇ ਵਿੱਚ ਅਸੀਂ ਲਾਉਣੇ ਆ ਜੀ, ਤੇ ਫਰਵਰੀ ਦੇ ਵਿੱਚ ਹੀ ਚਾਲੂ ਕਰਤੇ ਪਟਾਈ।
ਤਿੰਨਾਂ ਚਾਰਾਂ ਦੇ ਵਿੱਚ ਲਾਇਆ ਤੇ ਆ ਹੁਣ ਫਰਵਰੀ ਮਾਰਚ ਚੱਲ ਪਿਆ, ਨਵੰਬਰ, 4 ਕੁ ਮਹੀਨੇ ਕਹਿ ਸਕਦੇ ਵੱਧ ਤੋਂ ਵੱਧ, ਸਾਡੇ ਤਿੰਨਾਂ ਤੋਂ ਚਾਰਾਂ ਦੇ ਵਿੱਚ ਵਿੱਚ ਹੋ ਹੀ ਜਾਂਦੀ ਹੈ ਪਟਾਈ।
ਹਾਂਜੀ, 4 ਕੁ ਮਹੀਨਿਆਂ ਦੀ ਖੇਤੀ। ਹਾਂਜੀ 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 ਹਾਂਜੀ। ਫਿਰ ਇਹ ਆਲੂਆਂ ਦੀ ਖੇਤੀ ਆਪਾਂ ਮਤਲਬ ਕਿ ਪੱਟਣ ਸਾਰ ਮੱਕੀ ਵਗੈਰਾ, ਮੂੰਗੀ ਵਗੈਰਾ ਦੀ ਫਸਲ ਵਧੀਆ ਚੰਗੇ ਤਰੀਕੇ ਨਾਲ ਮੀਂਹਾਂ ਤੋਂ ਪਹਿਲਾਂ, ਸਾਉਣ ਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਆਪਾਂ ਮਤਲਬ ਕਿ ਉਹ ਖੇਤੀ ਵੀ ਲੈ ਸਕਦੇ ਹਾਂ।
ਹਾਂਜੀ ਹਾਂਜੀ,
ਤਿੰਨ ਫਸਲਾਂ ਲਈ ਕਾਰਗਰ ਖੇਤੀ ਹੈ ਜੀ ਇਹ, ਜੇ ਆਪਾਂ ਤਿੰਨ ਫਸਲਾਂ ਲੈਣੀਆਂ।
ਲੈ ਸਕਦੇ, ਸਹੀ, ਤਿੰਨ ਫਸਲਾਂ ਲਈਆਂ ਜਾਂਦੀਆਂ ਬਈ, ਸਹੀ ਹੈ।
ਹਾਂਜੀ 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 ਹਾਂਜੀ, ਮੱਕੀ ਲਾ ਸਕਦੇ ਹਾਂ।
ਜਾਂ ਮੂੰਗੀ ਲਾ ਸਕਦੇ ਜਾਂ ਮੱਕੀ ਲਾ ਸਕਦੇ ਹੋ ਫੇਰ।
ਹੁਣ ਅਸੀਂ ਸਾਰੇ ਵਿੱਚ ਹੀ ਮੱਕੀ ਦੀ ਬਿਜਾਨ ਕਰਨੀ, 22-23 ਕਿੱਲੇ ਬੀਜ ਚੁੱਕੇ ਹਾਂ ਅਸੀਂ, ਬਾਕੀ ਸਾਰਾ ਇਹ ਜਿਵੇਂ ਫ੍ਰੀ ਹੁੰਦੇ ਆ ਤੇ ਨਾਲ ਨਾਲ ਮੱਕੀ ਬੀਜ ਰਹੇ ਹਾਂ ਸਾਰੇ, ਪਕਾਵੀਂ ਮੱਕੀ।
ਠੀਕ ਹੈ ਜੀ। ਹਾਂਜੀ, ਬਾਕੀ ਹਾਂ ਕਿਸਾਨ ਵੀਰੋ, ਜਿਹੜੀ ਹੁਣ ਤੁਸੀਂ ਮੱਕੀ ਬੀਜੋਗੇ ਆਲੂ ਵਾਲੇ 'ਚ ਜਾਂ ਮੂੰਗੀ ਬੀਜੋਗੇ, ਆਲੂ ਵਾਲੇ ਦੇ ਵਿੱਚ DAP ਜ਼ਿਆਦਾ ਪੈਂਦੀ ਹੈ ਤੇ ਉੱਥੇ ਤੁਹਾਨੂੰ ਖਾਦ ਦਾ ਖਰਚਾ ਵੀ ਘੱਟ ਕਰਨਾ ਪਊਗਾ।
ਹਾਂਜੀ, ਉਦੋਂ ਅਗਲੀ ਫਸਲ ਵਿੱਚ ਖਰਚਾ ਬਹੁਤ ਘੱਟ ਜੂਗਾ ਜੀ ਆਪਣਾ।
ਹਾਂ, ਖਰਚਾ ਘੱਟ ਜਾਊਗਾ। ਫੇਰ ਗੱਲ ਕਰੀਏ ਮੌਸਮ, ਮੌਸਮ ਬਹੁਤ ਹੁਣ ਠੰਡਾ ਹੈ। ਜਦੋਂ ਕਣਕ ਵੱਢ ਕੇ ਆਪਾਂ ਮੱਕੀ ਬੀਜਦੇ ਆ ਤਾਂ ਉਸ ਟਾਈਮ ਗਰਮੀ ਜ਼ਿਆਦਾ ਹੁੰਦੀ ਆ ਤੇ ਜਿਹੜੀ ਮੱਕੀ ਹੈ ਹਾਈਟ ਵੀ ਘੱਟ ਕਰਦੀ ਹੈ ਤੇ ਜ਼ਿਮੀਂਦਾਰ ਨੂੰ ਜਿਹੜੀ ਦੇਖਭਾਲ ਵੀ ਜ਼ਿਆਦਾ ਕਰਨੀ ਪੈਂਦੀ ਹੈ। ਜਿਹੜੀ ਹੁਣ ਮੱਕੀ ਇੱਥੇ ਬੀਜੀ ਗਈ, ਮੰਨ ਲਓ ਉਹਨੇ ਮਹੀਨੇ ਦੇ ਵਿੱਚ ਲੱਖ ਲੱਖ ਹੋ ਜਾਣਾ ਆਰਾਮ ਨਾਲ, ਲੱਖ ਲੱਖ ਤੋਂ ਵੀ ਹਾਈਟ ਵੱਧ ਸਕਦੀ ਹੈ। ਉਦੋਂ ਥੱਲੇ ਛਾਂ ਕਰ ਜੂਗੀ ਤੇ ਉਹ ਮੱਕੀ ਤੇ ਤੁਹਾਡਾ ਖਰਚਾ ਵੀ ਘੱਟ ਆਊਗਾ, ਪਾਣੀ ਦਾ ਖਰਚਾ ਘੱਟ ਆਊਗਾ, ਹਾਈਟ ਵੱਧ ਹੋਊਗੀ, ਦਾਣਾ ਵੀ ਵਧੀਆ ਪਊਗਾ ਤੇ ਫਸਲਾਂ ਵੀ ਤਿੰਨ ਹੋ ਗਈਆਂ।
ਹਾਂਜੀ, ਪਾਣੀ ਦਾ ਖਰਚਾ ਘੱਟ ਜਾਂਦਾ ਜੀ। ਹਾਂ ਹਾਂਜੀ
ਤੇ ਬਾਕੀ ਬਈ ਆਲੂ ਦਾ ਜਿਹੜਾ ਹੁਣ 500 ਤੋਂ ਗੱਟਾ ਨਿਕਲਦਾ ਵੀ ਜੇ ਖਰਚਾ ਹੁੰਦਾ ਤਾਂ ਫਸਲ ਵੀ ਵਧੀਆ ਇਹਨੂੰ ਦੇ ਜਾਂਦੀ ਆਪਾਂ ਨੂੰ, ਕਮਾਈ ਵੀ।
ਹਾਂਜੀ ਹਾਂਜੀ, ਫਸਲ ਹਾਂ ਹਾਂ, ਮਤਲਬ ਕਿ ਢਿੱਲੇ ਨਹੀਂ ਪੈਣਾ, ਮਤਲਬ ਆਪਾਂ ਇਹ ਖੇਤੀ ਕਰਨੀ ਹੈ, ਥੋੜ੍ਹਾ ਮਿਹਨਤ ਰੱਜ ਕੇ ਕਰੋ ਤੇ ਰਿਜ਼ਲਟ ਆਪਣੇ ਸਾਹਮਣੇ ਆ ਜੀ।
ਹਾਂਜੀ, ਨਹੀਂ ਨਹੀਂ, ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂਜੀ,
ਤੇ ਬਾਕੀ ਕਿਸਾਨ ਵੀਰੋ, ਆਪਾਂ ਫੇਰ ਮੌਕਾ ਮਿਲਿਆ ਵੀਡੀਓ ਬਣਾਵਾਂਗੇ। ਬਾਈ ਅੱਜ ਬਿਜੀ ਸੀਗੇ, ਇਹ ਬਾਈ ਖੇਤੀ ਸਾਰੀ ਸਾਂਭਦੇ ਆ, ਆਪ ਬਾਈ ਚੰਡੀਗੜ੍ਹ ਗਏ ਸੀਗੇ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ ਤੁਹਾਡਾ ਵੀ ਸਾਡੇ ਪਿੰਡ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ ਕਿਸਾਨ ਵੀਰੋ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਓਕੇ।